ਤੁਸੀਂ ਜੁੜੇ ਹੋਏ ਹੋ Akhar ਦੇ ਨਾਲ ਤੇ ਮੈਂ ਹਾਂ ਅਰਸ਼ ਬਰਾੜ। ਬਠਿੰਡਾ ਸ਼ਹਿਰ ਦਾ ਬੱਸ ਅੱਡਾ ਸ਼ਹਿਰ ਤੋਂ ਬਾਹਰ ਕੱਢਿਆ ਜਾ ਰਿਹਾ ਤੇ ਦਲੀਲ ਦਿੱਤੀ ਜਾ ਰਹੀ ਹੈ ਵੀ ਜਿੰਨਾ ਚਿਰ ਬੱਸ ਅੱਡਾ ਸ਼ਹਿਰ ਦੇ ਅੰਦਰ ਹੈ, ਸ਼ਹਿਰ ਦਾ ਵਿਕਾਸ ਰੁਕਿਆ ਵਾ। ਇਹ ਕਿਹੋ ਜਿਹਾ ਵਿਕਾਸ ਹੈ? ਇਹ ਸਾਰੇ ਕਾਸੇ ਤੇ ਚਰਚਾ ਕਰਦੇ ਆ। ਬਾਈ ਨਵਰੀਤ ਆਪਣੇ ਨਾਲ ਹੈ। ਸਵਾਗਤ ਹੈ ਬਾਈ।
ਧੰਨਵਾਦ ਬਾਈ।
ਪਹਿਲਾਂ ਤਾਂ ਮਸਲੇ ਨੂੰ ਕਿਵੇਂ ਦੇਖਦੇ ਹੋ, ਕਿਹੋ ਜਿਹਾ ਵਿਕਾਸ ਕਰਨਾ ਚਾਹੁੰਦੇ ਆ?
ਗੱਲ ਅਰਸ਼ ਇੱਕ ਸ਼ੇਅਰ ਤੋਂ ਸ਼ੁਰੂ ਕਰ ਲੈਂਦੇ ਆ।
ਬਿਲਕੁਲ।
ਸ਼ੇਅਰ ਬੜਾ ਸੋਹਣਾ ਕਿ यूं तो मालूम है हमें जन्नत की हकीकत, पर दिल खुश रखने के लिए ये ख्याल अच्छा है। ਖਿਆਲ ਬਹੁਤ ਸੋਹਣਾ ਵੀ ਸ਼ਹਿਰ ਦਾ ਵਿਕਾਸ ਹੋ ਜੂ, ਆਹ ਹੋ ਜੂਗਾ, ਤੇ ਪਰ ਉਹ ਸੱਚ ਹੈ ਜਿਹੜਾ ਉਹ ਇਹ ਤੋਂ ਬਿਲਕੁਲ ਪਾਰ ਦੀ ਗੱਲ ਹੈ। ਬਠਿੰਡੇ ਦਾ ਬੱਸ ਸਟੈਂਡ ਪਹਿਲਾਂ ਹੀ ਪਰਫੈਕਟ ਸਥਿਤੀ ਦੇ ਵਿੱਚ ਹੈ, ਸਹੀ ਥਾਂ ਤੇ ਹੈ, ਪਰ ਸਾਡੇ ਮੁਲਕ ਦੀ ਇੱਕ ਆਦਤ ਬਣ ਗਈ, ਜਿਨ੍ਹਾਂ ਲਈ ਵਿਕਾਸ ਕਰਨਾ, ਮਤਲਬ ਇਹ ਕਹਿੰਦੇ ਆ ਨਾ ਵੀ ਅਸੀਂ ਤੁਹਾਡੇ ਵਿਕਾਸ ਬਾਰੇ ਸੋਚ ਰਹੇ ਹਾਂ, ਜਿਨ੍ਹਾਂ ਦੇ ਭਲੇ ਲਈ ਕਾਨੂੰਨ ਲਿਆਂਦੇ ਜਾਂਦੇ ਆ, ਜਿਨ੍ਹਾਂ ਦੇ ਭਲੇ ਲਈ ਫੈਸਲੇ ਕਰੇ ਜਾਂਦੇ ਆ, ਦਾਅਵੇ ਕੀਤੇ ਜਾਂਦੇ ਆ, ਉਹਨਾਂ ਤੋਂ ਪੁੱਛਿਆ ਨਹੀਂ ਜਾਂਦਾ, ਉਹਨਾਂ ਨੂੰ ਉਹ ਚੀਜ਼ ਹੀ ਨਹੀਂ ਪਸੰਦ ਆਉਂਦੀ।
ਜੀ। ਬਿਲਕੁਲ।
ਕਿਸਾਨੀ ਬਿੱਲ ਲਿਆਂਦੇ, ਉਹਨਾਂ 'ਚ ਕਿਸਾਨਾਂ ਨੂੰ ਭਲਾ ਨਹੀਂ ਨਜ਼ਰ ਆਇਆ। ਬੱਸ ਸਟੈਂਡ ਦੀ ਗੱਲ ਆ, ਹੋਰ ਵੀ ਚੀਜ਼ਾਂ ਬਹੁਤ ਆ, ਮੈਂ ਉਹ ਵੀ ਗਿਣਾ ਸਕਦਾ। ਮਤਲਬ ਜੇ ਵਕਫ ਬੋਰਡ ਕਿਹਾ ਜਾ ਰਿਹਾ ਕਿ ਉਹ ਮੁਸਲਮਾਨਾਂ ਦੇ ਫਾਇਦੇ ਲਈ ਆ, ਉਹ ਉਹਨਾਂ ਨੂੰ ਪਸੰਦ ਨਹੀਂ ਆਇਆ। ਹੁਣ ਦੁਕਾਨਦਾਰਾਂ ਦੇ ਲਈ ਵੀ ਤੁਹਾਡਾ ਵਿਕਾਸ ਰੁਕਿਆ ਪਿਆ ਸੀ ਜੀ, ਅਸੀਂ ਵਿਕਾਸ ਚਲਾਉਣਾ, ਇਹ ਦੁਕਾਨਦਾਰਾਂ ਨੂੰ ਪਸੰਦ। ਅਸਲ 'ਚ ਸਰਕਾਰਾਂ ਸੋਹਣੇ ਸ਼ਬਦ ਲੱਭ ਲੈਂਦੀਆਂ। ਜਦੋਂ ਤੁਸੀਂ ਤਿੰਨ ਚਾਰ ਸ਼ਬਦ ਦੇਖੋ ਨਾ ਕਦੇ ਵੀ ਕਿਸੇ ਵੀ ਕਾਨੂੰਨ 'ਚ, ਸਰਕਾਰ ਦੀ ਬੋਲੀ 'ਚ, ਸਮਝ ਲਿਓ ਹੁਣ ਲੋਕਾਂ ਦੇ ਨਾਲ ਕੁਝ ਬੁਰਾ ਹੋਣ ਵਾਲਾ। ਵਿਕਾਸ, ਸੁਧਾਰ ਜਾਂ ਅੰਗਰੇਜ਼ੀ 'ਚ ਰਿਫਾਰਮ, ਹਨਾ, ਤਾਂ ਰੀਕ੍ਰੀਏਸ਼ਨ, ਕੁਝ ਇਹੋ ਜਿਹੇ ਸ਼ਬਦ ਹੋਣਗੇ ਜਿਹੜੇ ਭਰਮਾਊ ਸ਼ਬਦ ਹੋਣਗੇ।
ਬਿਲਕੁਲ।
ਸਮਝ ਲਓ ਵੀ ਹੁਣ ਇਹਦੇ 'ਚ ਨਾ ਕੁਝ ਇਹਨਾਂ ਨੇ ਲੋਕਾਂ ਨਾਲ ਪੁੱਠਾ ਹੀ ਕਰਨਾ। ਵਿਕਾਸ ਕਿਹਦਾ ਰੁਕਿਆ ਪਿਆ ਤੁਸੀਂ ਇਹ ਪੁੱਛਿਆ। ਦੁਕਾਨਦਾਰਾਂ ਦਾ ਵਿਕਾਸ ਤਾਂ ਬੱਸ ਸਟੈਂਡ ਦੇ ਆਸੇ-ਪਾਸੇ ਹੋਇਆ, ਉਹਦੇ ਅਨੁਸਾਰ ਸਾਡਾ ਬਾਜ਼ਾਰ ਵੱਜਾ। ਜਿੱਥੇ ਹੁਣ ਬੱਸ ਸਟੈਂਡ ਹੈ, ਨਾਲ ਹੀ ਰਜਿੰਦਰਾ ਕਾਲਜ ਹੈ, ਸਰਕਾਰੀ ਹਸਪਤਾਲ ਹੈ, ਸਾਹਮਣੇ ਕਚਹਿਰੀਆਂ, ਜੇ ਕਿਸੇ ਦਾ ਕੇਸ ਕੂਸ ਵੀ ਪੈ ਜਾਏ, ਡਾਂਗੋ ਡਾਂਗੀ ਹੋ ਜਾਏ ਬੰਦਾ, ਤੇ ਤੇ ਸਾਹਮਣੇ ਕਚਹਿਰੀਆਂ, ਡੀਸੀ ਦਫ਼ਤਰ, ਹਰ ਚੀਜ਼ ਨੇੜੇ ਨੇੜੇ ਆ। ਜਾਣੀ ਕਿ ਇੱਕ ਬੱਸ ਸਟੈਂਡ ਜਿੱਥੇ ਇੱਕ ਆਮ ਬੰਦਾ ਪਿੰਡ ਦਾ ਉਹ ਕਿਰਾਇਆ ਦਿੰਦਾ, ਉੱਥੇ ਪਹੁੰਚਦਾ, ਉਹਦੇ ਬਿਲਕੁਲ ਤੁਰ ਕੇ ਵੀ ਜਾ ਸਕਦਾ ਸਾਰੀਆਂ ਥਾਵਾਂ, ਚਾਹੇ ਉਹ ਵਿਦਿਆਰਥੀ ਆ, ਚਾਹੇ ਉਹ ਕੋਈ ਕੋਈ ਵੀ ਆ, ਜਿਹੜਾ ਵੀ ਆਮ ਬੰਦਾ, ਜਿਹੜਾ ਵੀ ਯਾਰ ਬੱਸ ਤੇ ਜਾਂਦਾ, ਬੱਸ ਤੇ ਆਮ ਬੰਦੇ ਜਾਂਦੇ ਆ।
ਯਹੀ ਡਰ ਹੈ।
ਪਰ ਦਲੀਲ ਦਿੱਤੀ ਜਾ ਰਹੀ ਹੈ ਵੀ ਜੀ ਨਹੀਂ, ਇੱਧਰਲੇ ਪਾਸੇ ਬੱਸ ਸਟੈਂਡ ਆਉਣ ਨਾਲ ਵਿਕਾਸ ਹੋਊਗਾ। ਇੱਧਰਲੇ ਪਾਸੇ ਕੀ ਆ? ਇੱਧਰਲੇ ਮਲੋਟ ਰੋਡ ਦੇ ਉੱਤੇ ਜੀ ਕੁਛ ਕੁ ਕਲੋਨੀਆਂ ਕੱਟੀਆਂ, ਉਹ ਕਲੋਨੀਆਂ ਦਾ ਵਿਕਾਸ ਕਰਨਾ। ਮੈਨੂੰ ਨਹੀਂ ਪਤਾ ਕਿਹਦੇ ਕਿਹਦੇ ਪੈਸੇ ਉਹ 'ਚ ਲੱਗੇ ਆ, ਕਿਹਦੇ ਨਹੀਂ ਲੱਗੇ।
ਪਰ ਇੰਨਾ ਕੁ ਪੱਕਾ ਹੈ, ਬੱਸ ਸਟੈਂਡ ਇੱਧਰ ਲਿਆ ਕੇ ਉਹਨਾਂ ਨੂੰ ਖੁਸ਼ ਕਰਨ ਦੀ ਜ਼ਿਆਦਾ ਇਹ ਕੋਸ਼ਿਸ਼ ਲੱਗਦੀ ਹੈ ਸ਼ਹਿਰ ਦੇ ਦੁਕਾਨਦਾਰਾਂ ਨਾਲ। ਦੁਕਾਨਦਾਰਾਂ ਨੂੰ ਕੀ ਦਿੱਕਤ ਆ? ਦੁਕਾਨਦਾਰ ਕਹਿੰਦੇ ਕਿ ਭਾਈ ਇੱਕ ਚੀਜ਼ ਸਟੈਬਲਿਸ਼ ਆ, ਸਹੀ ਥਾਂ ਤੇ ਆ, ਲੋਕਾਂ ਦੇ ਚੀਜ਼ਾਂ ਮਾਈਂਡ ਤੇ ਚੜੀਆਂ ਵੀ। ਮੈਂ ਤੁਹਾਨੂੰ ਦੱਸਦਾ, ਓਕੇ, ਮਨੋਹਰ ਕੇ ਕਿੱਥੇ ਆ?
ਧੋਬੀ ਵੀ ਅੱਜ ਚੌਂਕ
ਹਾਂ, ਕਿਉਂ ਕਿਉਂ ਚੌਂਕ ਚ ਕਿਉਂ ਜ਼ਿਆਦਾ ਗਿਆ ਤੁਹਾਨੂੰ ਵੀ ਮਨੋਹਰ ਕੇ ਉੱਥੇ ਆ ਚੌਂਕ ਦੱਸ।
ਫਿਰ ਕਿੱਧਰ ਜਾਂਦੇ?
ਅੱਡੇ ਪੱਕੇ ਵੀ ਆ ਨਾ ਤੁਹਾਡੇ ਮਨ ਚ। ਦੁਕਾਨਦਾਰੀ ਬਣਾਉਣ ਚ, ਅੱਡਾ ਜਮਾਉਣ ਦੇ ਵਿੱਚ ਕਈ ਪੀੜ੍ਹੀਆਂ ਲੱਗ ਜਾਂਦੀਆਂ। ਦੁਕਾਨ ਇੱਕ ਸਾਡੇ ਵਪਾਰੀ ਭਾਈ ਲਈ ਉਵੇਂ ਹੀ ਆ ਜਿਵੇਂ ਸਾਡੇ ਲਈ ਖੇਤੀਬਾੜੀ ਦੀ ਜ਼ਮੀਨ ਆ। ਅਸੀਂ ਕਹਿੰਦੇ ਹਾਂ ਨਾ ਜ਼ਮੀਨ ਆ ਭਾਈ, ਇਹ ਸਾਡੀ ਆ, ਸਾਡੇ ਜਜ਼ਬਾਤ ਜੁੜੇ ਹੋਏ ਆ। ਅਗਲਿਆਂ ਦੇ ਵੀ ਉਹਨਾਂ ਥਾਵਾਂ ਦੇ ਨਾਲ ਜਜ਼ਬਾਤ ਜੁੜੇ ਹੁੰਦੇ ਆ, ਉਹਨਾਂ ਦਾ ਸਨੇਹ ਜੁੜਿਆ ਹੁੰਦਾ। ਪਰ ਨਹੀਂ, ਤੁਸੀਂ ਤਾਂ ਵਿਕਾਸ ਕਰਨਾ ਜੀ। ਇਹ ਕਿਹੜਾ ਵਿਕਾਸ ਆ ਯਾਰ ਜਿਹੜਾ ਅਸੀਂ ਗੱਲ ਤੇ ਉਹਨਾਂ ਦੇ ਅੰਗੂਠਾ ਰੱਖ ਕੇ ਕਹਿੰਦੇ ਆ ਵੀ ਦੇਖ ਲਾ ਤੇਰਾ ਵਿਕਾਸ ਕਰਦੇ ਆ। ਪਰ ਮੈਂ ਵੀਰੇ ਤੇਰੀ ਸੰਘੀ ਘੁੱਟ ਕੇ ਆਖਾਂ ਵੀ ਮੈਂ ਤੇਰਾ ਸਾਹ ਸੌਖਾ ਕਰਦਾ ਵਾਂ, ਤੂੰ ਕਿਵੇਂ ਬੋਲਦਾ? ਇਹ ਉਹਨਾਂ ਨੂੰ ਤਾਂ ਪੁੱਛਣਾ ਪਊਗਾ ਨਾ ਜਿਨ੍ਹਾਂ ਦੀ ਜ਼ਿੰਦਗੀ ਤੇ ਅਸਰ ਪਾਉਣਾ। ਲੋੜ ਹੈ ਵਪਾਰੀਆਂ ਦੇ ਨਾਲ ਖੜਨ ਦੀ। ਅੱਜ ਇਹ ਦੁਹਾਈਆਂ ਹੀ ਦਿੱਤੀਆਂ ਜਾਂਦੀਆਂ। ਕਿਸਾਨ ਕਿਸਾਨ ਅੰਦੋਲਨ ਕਿਵੇਂ ਚੁਕਾਇਆ ਸੀ? ਪੰਜਾਬ ਦੇ ਵਪਾਰ ਨੂੰ ਘਾਟਾ ਪੈ ਰਿਹਾ, ਠੀਕ ਹੈ। ਹੁਣ ਆਮ ਆਦਮੀ ਪਾਰਟੀ ਵਾਲੇ ਆਪ ਜਦੋਂ ਸੜਕਾਂ ਰੋਕਦੇ ਆ, ਉਦੋਂ ਵਪਾਰ ਨੂੰ ਘਾਟਾ ਨਹੀਂ ਪੈਂਦਾ? ਵਪਾਰ ਨੂੰ ਘਾਟਾ ਉਹ ਧਰਨੇ ਨੇ ਨਹੀਂ ਪਾਇਆ। ਜਦੋਂ ਤੁਸੀਂ ਬਣੀ ਬਣਾਈ ਕਿਸੇ ਦੀ ਦੁਕਾਨਦਾਰੀ ਪੱਟ ਦੋਗੇ, ਤੁਸੀਂ ਘਰ ਉਜਾੜ ਕੇ ਧਰ ਦੋਗੇ ਉਹਦਾ।
ਬਿਲਕੁਲ।
ਹੁਣ ਤੁਸੀਂ ਹਾਂ ਐਮਐਲਏ ਸਾਹਿਬ ਦੀ ਚਲੋ ਆਪਾਂ ਗੱਲ ਕਰਦੇ ਹਾਂ, ਉਹ ਉਸ ਤੋਂ ਬਾਅਦ ਫੇਰ ਆਪਾਂ ਗੱਲ ਨੂੰ।
ਨਹੀਂ, ਪਰ ਉਹ ਤੋਂ ਪਹਿਲਾਂ ਇੱਕ ਹੋਰ ਸਵਾਲ ਆ, ਫਿਰ ਬੱਸ ਅੱਡਾ ਹੋਣਾ ਕਿੱਥੇ ਚਾਹੀਦਾ ਸਹੀ?
ਮੈਨੂੰ ਤਾਂ ਲੱਗਦਾ ਇੱਥੇ ਹੀ ਹੋਣਾ ਚਾਹੀਦਾ ਜਿੱਥੇ ਹੈਗਾ। ਇੱਥੇ ਬੁਰਾਈ ਕੀ ਆ? ਭੀੜ ਕਿਹਨੇ ਕਰੀ ਅਰਸ਼, ਇਹ ਸਮਝੋ। ਭੀੜ ਬੱਸ ਤੇ ਜਾਣ ਵਾਲੇ ਲੋਕਾਂ ਨੇ ਕਰਤੀ। ਟ੍ਰੈਫਿਕ ਜਾਮ ਹੀ ਕਹਿੰਦੇ ਆ ਨਾ ਵੀ ਬਠਿੰਡੇ 'ਚ ਟ੍ਰੈਫਿਕ ਜਾਮ ਜੀ ਬਹੁਤ ਹੋਣ ਲੱਗ ਗਿਆ। ਜਿਹੜੇ ਲੋਕ ਬੱਸਾਂ ਤੇ ਜਾਂਦੇ ਉਹਨਾਂ ਨੇ ਕਰਤੀ, ਮੋਟਰਸਾਈਕਲ ਵਾਲਿਆਂ ਨੇ ਕਰਤੀ, ਈ ਰਿਕਸ਼ਾ ਵਾਲਿਆਂ ਨੇ ਕਰਤੀ। ਭੀੜ ਤਾਂ ਆਪਣੇ ਵਰਗੇ ਗੱਡੀਆਂ ਵਾਲਿਆਂ ਨੇ ਕਰੀ ਹੈ। ਮੈਂ ਸ਼ਹਿਰ ਗੱਡੀ ਤੇ ਜਾਂਦਾ ਤੇ ਜੇ ਮੈਨੂੰ ਸਰਕਾਰ ਕਹਿ ਦੂਗੀ, ਪ੍ਰਸ਼ਾਸਨ ਕਹਿ ਦੂ ਬਠਿੰਡੇ ਦਾ ਵੀ ਭਰਾਵਾ ਆਹ ਦੋ ਸੜਕਾਂ ਤੇ ਨਹੀਂ ਆਉਣਾ, ਪਰੇ ਦੀ ਲੰਘੋ ਆਪਦਾ। ਲਓ ਬੱਸ ਸਟੈਂਡ ਵਾਲੀ ਉਹ ਸਾਰੀ ਜਿਹੜੀ ਮੇਨ ਸੜਕ ਹੈ, ਤੁਸੀਂ ਜਦੋਂ ਬਾਈਪਾਸ ਬਣਾਇਆ ਵਾ, ਹਰ ਇੱਕ ਲਈ ਜ਼ਰੂਰੀ ਕਰੋ, ਜਿਹਨੇ ਪਰੇ ਜਾਣਾ ਪਰੇ ਦੀ ਜਾਵੇ, ਇੱਧਰ ਮੂਹਰ ਦੀ ਨਾ ਲੰਘੇ, ਕੱਲੀਆਂ ਬੱਸਾਂ ਆਉਣ। ਬਿਲਕੁਲ ਨਹੀਂ ਤੁਹਾਡਾ ਟ੍ਰੈਫਿਕ ਜਾਮ ਆਊਗਾ। ਤੁਸੀਂ ਇੱਕ ਡੈਡੀਕੇਟਡ ਸੜਕ ਬੱਸਾਂ ਨੂੰ ਦੇ ਦਿਓ। ਆਮ ਬੰਦੇ ਦੀ ਸਹੂਲਤ ਬਾਰੇ ਤਾਂ ਤੁਹਾਨੂੰ ਸੋਚਣਾ ਪਊਗਾ ਨਾ। ਜੇ ਤੁਸੀਂ ਗੱਡੀਆਂ ਵਾਲਿਆਂ ਬਾਰੇ ਹੀ ਸੋਚਣਾ, ਉਹਨਾਂ ਦੇ ਵਿਕਾਸ ਬਾਰੇ ਸੋਚਣਾ, ਫਿਰ ਅਸੀਂ ਕਿਸੇ ਵੀ ਸਿੱਟੇ ਤੇ ਨਹੀਂ ਪਹੁੰਚਾਂਗੇ। ਫਿਰ ਭੁੱਲ ਜਾਓ, ਫਿਰ ਬਕਵਾਸ ਨਾ ਕਰੋ ਵੀ ਇਹ ਅਸੀਂ ਆਮ ਆਦਮੀ ਬਾਰੇ ਸੋਚਦੇ ਹਾਂ, ਅਸੀਂ ਛੋਟੇ ਦੁਕਾਨਦਾਰ ਬਾਰੇ ਸੋਚਦੇ ਹਾਂ। ਤੁਸੀਂ ਬਿਲਕੁਲ ਨਹੀਂ ਸੋਚਦੇ।
ਤੁਸੀਂ ਬੰਦੇ ਨੂੰ ਫ੍ਰੀ ਬਿਜਲੀ ਤਾਂ ਦੇਣ ਨੂੰ ਤਿਆਰ ਹੋ, ਪਰ ਜਿਹੜਾ ਬੰਦਾ ਮਿਹਨਤ ਕਰਦਾ, ਆਥਣੇ ਆਪਦੀ ਦੁਕਾਨ ਤੋਂ ਕੋਈ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਕਮਾ ਕੇ ਲਿਜਾਂਦਾ, ਤੁਸੀਂ ਉਹਦਾ ਗਲ ਗੁੱਠਾ ਦੇਣ ਨੂੰ ਕਰਦੇ। ਸਾਨੂੰ ਇਤਰਾਜ਼ ਇਸ ਗੱਲ ਤੋਂ।
ਹੁਣ ਐਮਐਲਏ ਸਾਹਿਬ ਕਹਿੰਦੇ ਵੀ ਜੇ ਬੱਸ ਅੱਡਾ ਸ਼ਹਿਰ ਤੋਂ ਬਾਹਰ ਜਾਂਦਾ ਵੀ ਹੈ, ਉਹ ਬਰਾਬਰ ਬੱਸਾਂ ਚਲਾ ਦੇਣਗੇ ਜਿਹੜੀਆਂ ਸ਼ਹਿਰ ਦੇ ਵਿੱਚ ਲੋਕਾਂ ਨੂੰ ਲੈ ਕੇ ਜਾਣਗੀਆਂ ਜਿਹਨੇ ਜਾਣਾ, ਫਿਰ ਦਿੱਕਤ ਕਿੱਥੇ ਰਹਿ ਗਈ?
ਹੂੰ ਆਹ ਤਾਂ ਅੱਗੇ ਏਸੀ ਮਾਰਕੀਟ ਤੇ ਜਿਹੜੇ ਈ ਰਿਕਸ਼ੇ ਨਾ ਧੋਬੀ ਬਾਜ਼ਾਰ ਦੇ ਵਿੱਚ ਭੱਜੇ ਫਿਰਦੇ ਆ, ਫ੍ਰੀ ਵਾਲੇ ਈ ਰਿਕਸ਼ੇ, ਉਹ ਵੀ ਦੇਖ ਲਓ, ਕੋਈ ਗਿਣ ਲਿਓ ਕਿੰਨੇ ਕਾ ਬਠਿੰਡੇ ਵਾਲੋ, ਕੋਈ ਘਾਟ ਨਾ ਰਹੇ ਜੀ।
ਜਿਹੜੇ ਗਏ ਆ ਮਾਰ ਉੱਥੇ, ਉਹਨਾਂ ਨੂੰ ਪਤਾ।
ਹਾਂ, ਜਿਹੜਾ ਹੈਗਾ ਹਾਂ, ਜਿਹੜੇ ਇਹਨਾਂ ਨੂੰ ਪਾਰਕਿੰਗ ਹੈ ਪਤਾ ਯਾਰ। ਧੋਬੀ ਬਾਜ਼ਾਰ ਵਾਲਿਆਂ ਨੂੰ ਤੁਸੀਂ ਕਿਹਾ ਵੀ ਜੀ, ਇਹੀ ਕਿਹਾ ਸੀ ਨਾ ਵੀ ਤੁਹਾਡਾ ਵਿਕਾਸ ਹੋ ਜੂ, ਮਾਰਕੀਟ ਬਾਹਲੀ ਚੱਲਣ ਲੱਗ ਜੂ, ਕੀ ਖੱਟਿਆ ਪਾਰਕਿੰਗ ਚੋਂ? ਜੇ ਮੈਂ ਧੋਬੀ ਬਾਜ਼ਾਰ ਚ ਅੱਗੇ ਜਾਂਦਾ ਸੀ, ਮੈਨੂੰ ਪਤਾ ਯਾਰ ਉੱਥੇ ਟ੍ਰੈਫਿਕ ਸਲੋ ਆ, ਜਾਨ ਨਿਕਲਦੀ ਆ।
ਪਰ ਐਮਰਜੈਂਸੀ ਵਾਲਾ ਬੰਦਾ ਬਾਜ਼ਾਰ 'ਚ ਵੜਦਾ ਹੀ ਕਦੋਂ
ਨਹੀਂ ਵੜਦਾ ਉੱਥੇ ਬੰਦਾ ਯਾਰ। ਤੂੰ ਸ਼ਾਪਿੰਗ ਕਰਨ ਉਹਦੀ ਜਾਏਂਗਾ ਨਾ ਜਦੋਂ ਤੇਰੇ ਕੋਲ ਟਾਈਮ ਆ, ਕੋਈ ਐਮਰਜੈਂਸੀ ਸਰਵਿਸ ਨਹੀਂ ਹੈ, ਠੀਕ ਆ, ਕੋਈ ਕੋਈ ਵੱਡੀ ਗੱਲ ਨਹੀਂ।
ਜੋਟਾ,
ਔਰ ਫਿਰ ਵੀ ਬਠਿੰਡੇ ਦੀ ਇੱਕ ਖਾਸੀਅਤ ਹੈਗੀ ਆ, ਇੰਨਾ ਜਾਮ ਇਹ ਕਹੀ ਜਾਂਦੇ ਆ ਯਾਰ, ਇੰਨੇ ਜਾਮ ਦੇ ਬਾਵਜੂਦ ਵੀ ਬਠਿੰਡਾ ਇੱਕ ਪਾਸੇ ਤੋਂ ਦੂਜੇ ਪਾਸੇ ਬਾਈ ਜੀ ਪੰਦਰਾਂ ਮਿੰਟਾਂ ਤੋਂ ਵੱਧ ਦੀ ਮਾਰ ਨਹੀਂ।
ਬਿਲਕੁਲ।
ਤੁਸੀਂ ਇਧਰੋਂ ਨਹਿਰਾਂ ਤੋਂ ਚੱਲ ਪਓ, ਪਰਲੇ ਪਾਸੇ ਲੰਘ ਜਾਓਗੇ ਬਠਿੰਡੇ। ਆਈਟੀਆਈ ਚੌਂਕ ਚੜ੍ਹ ਗਏ ਤਾਂ ਤੁਸੀਂ ਬਠਿੰਡਾ ਕ੍ਰੋਸ ਕਰ ਲਿਆ, ਉਹ ਤੋਂ ਬਾਅਦ ਤਾਂ ਕੋਈ ਟ੍ਰੈਫਿਕ ਹੀ ਨਹੀਂ ਖਾਸ। ਪੰਦਰਾਂ ਮਿੰਟਾਂ ਦੀ ਵੱਧ ਤੋਂ ਵੱਧ ਵੀਹ ਲੱਗ ਜਾਂਦੇ ਆ ਯਾਰ, ਕੀ ਫਰਕ ਪਿਆ? ਮੇਰਾ ਮੇਰਾ ਕਹਿਣ ਦਾ ਬਸ ਫੇਰ ਉੱਥੇ ਹੀ ਆਉਂਦਾ, ਤੁਸੀਂ ਛਲਾਵੇ ਦੇ ਰਹੇ ਹੋ, ਤੁਸੀਂ ਬਕਵਾਸ ਕਰ ਰਹੇ ਹੋ, ਪੱਲੇ ਤੁਹਾਡੇ ਕੁਛ ਨਹੀਂ। ਤੁਸੀਂ ਸਿਰਫ ਕੁਛ ਕੁ ਪਤਾ ਨਹੀਂ ਤੁਹਾਡੇ ਚੋਂ ਕਿਸੇ ਚਾਰ ਬੰਦਿਆਂ ਦੇ ਹਿੱਸੇ ਹੋਣੇ ਆ ਕਲੋਨੀਆਂ ਤੋਂ, ਉਹਨਾਂ ਦੇ ਕਰਕੇ ਹੀ ਤੁਸੀਂ ਇਹ ਬਠਿੰਡੇ ਬੱਸ ਸਟੈਂਡ ਦਾ ਰੌਲਾ ਪਾਇਆ। ਸਾਨੂੰ ਕਿਸਾਨ ਦੇ ਤੌਰ ਦੇ ਉੱਤੇ, ਮੀਡੀਆ ਦੇ ਤੌਰ ਦੇ ਉੱਤੇ ਬਠਿੰਡੇ ਦੇ ਦੁਕਾਨਦਾਰਾਂ ਦੇ ਨਾਲ ਖੜਨ ਦੀ ਜ਼ਰੂਰਤ ਹੈ। ਉਹ ਪਹਿਲਾਂ ਹੀ ਪ੍ਰੈਸ਼ਰ 'ਚ ਹੈ। ਈ ਕਮਰਸ ਕੰਪਨੀਆਂ ਅੱਠ ਮਿੰਟਾਂ 'ਚ ਸਮਾਨ ਪਹੁੰਚਾਈ ਜਾਂਦੀਆਂ ਘਰੋਂ ਘਰ। ਆਉਣ ਵਾਲੇ ਦੋ ਲੱਖ ਕਰਿਆਨਾ ਸਟੋਰ ਬੰਦ ਹੋਇਆ ਪਿਛਲੇ ਸਾਲ, ਪੰਜ ਲੱਖ ਤੇ ਹੋਰ ਤਲਵਾਰ ਲਟਕ ਰਹੀ ਆ। ਹਰ ਇੱਕ ਕਰਿਆਨਾ ਸਟੋਰ ਤੇ ਇੱਕ, ਦੋ, ਤਿੰਨ ਬੰਦੇ ਕੰਮ ਕਰਦੇ ਆ ਅਕਸਰ,
ਬਿਲਕੁਲ।
ਉਹਨਾਂ ਦੇ ਵੀ ਘਰ ਚੱਲਦੇ ਆ। ਸਾਨੂੰ ਸਮਝਣਾ ਪਊਗਾ, ਸਮਾਜ ਬਹੁਤ ਗਹਿਰਾਈ ਦੇ ਨਾਲ ਗੁੰਦਿਆ ਵਾ। ਇਹਦੇ ਚ ਆਏਂ ਨਾ, ਜੇ ਅੱਜ ਦੁਕਾਨਦਾਰਾਂ ਤੇ ਮਾਰ ਪਈ ਆ ਤਾਂ ਕਿਸਾਨਾਂ ਨੂੰ ਵੀ ਨਹੀਂ ਉਡੀਕ ਕਰਨੀ ਚਾਹੀਦੀ, ਉਹਨਾਂ ਨੂੰ ਵੀ ਨਹੀਂ ਸੋਚਣਾ ਚਾਹੀਦਾ, ਬਿਲਕੁਲ ਸਾਥ ਦੇਣਾ ਚਾਹੀਦਾ। ਤੇ ਪਰ ਮੈਂ ਦੁਕਾਨਦਾਰਾਂ ਨੂੰ ਵੀ ਕਹਿਣਾ ਵੀ ਤੁਹਾਡੇ 'ਚ ਵੀ ਇਹ ਬਹੁਤ ਪ੍ਰਚਾਰ ਕੀਤਾ ਜਾਂਦਾ ਵੀ ਕਿਸਾਨ ਧਰਨੇ ਲਾਉਂਦੇ ਆ, ਸੜਕਾਂ ਰੋਕ ਲੈਂਦੇ ਆ। ਹੁਣ ਤੁਹਾਡਾ ਵੀ ਧਰਨਾ ਚੱਲਦਾ ਭਰਾਵੋ, ਇੱਕ ਗੱਲ ਤਾਂ ਸਮਝ ਆ ਗਈ ਹੋਊ, ਇਸ ਮੁਲਕ 'ਚ ਧਰਨਿਆਂ ਬਿਨਾਂ ਮਿਲਦਾ ਕੁਛ ਨਹੀਂ, ਹੱਕ ਲੜ ਕੇ ਲੈਣੇ ਪੈਂਦੇ ਆ। ਨਹੀਂ ਤਾਂ ਐਮਐਲਏ ਤਾਂ ਬਸ ਬਹਿ ਕੇ ਇੰਨਾ ਕੀ ਕਹਿੰਦੇ ਆ ਪ੍ਰੈਸ ਕਾਨਫਰੰਸ, ਦੇਖੋ ਜੀ ਇਸ ਤਾਂ ਤੁਹਾਡੇ ਭਲੇ ਲਈ ਕਰ ਰਹੇ ਹਾਂ, ਤੁਹਾਡੀ ਗੱਲ ਸੁਣਾਂਗੇ। ਜੋ ਬੱਸਾਂ ਚੱਲਣ ਚੱਲਣਗੀਆਂ ਉਹ ਕਿਹੜਾ ਫ੍ਰੀ 'ਚ ਆਉਣਗੀਆਂ? ਕੀ ਫੇਰ ਆਮ ਬੰਦੇ ਤੇ ਬੋਝ ਨਹੀਂ? ਤੁਸੀਂ ਪੈਸਿਆਂ ਦਾ ਬੋਝ ਨਹੀਂ ਪਾਇਆ?
ਉਹ ਕਹਿੰਦੇ ਜੀ ਫ੍ਰੀ ਚਲਾਵਾਂਗੇ।
ਫ੍ਰੀ ਈ ਰਿਕਸ਼ੇ ਵੀ ਫ੍ਰੀ 'ਚ ਚੱਲਦੇ ਆ ਅਰਸ਼ ਯਾਰ।
ਕਿੱਥੋਂ ਚੱਲਣਗੀਆਂ? ਤੈਨੂੰ ਵੀ ਪਤਾ, ਮੈਨੂੰ ਵੀ ਪਤਾ ਯਾਰ, ਇਸ ਬਕਵਾਸ 'ਚ ਕਿੰਨਾ ਕੁ ਦਮ ਆ। ਤੁਸੀਂ ਕਿਹੜਾ ਖੇਡਦਾ, ਬਾਅਦ 'ਚ ਕਿਹਨੇ ਸੁਣਨਾ? ਹੌਲੀ ਹੌਲੀ ਕਰਕੇ ਬੰਦ ਕਰੀ ਚੱਲੋ।
ਨਹੀਂ, ਪਰ ਜੇ ਚਲੋ ਮੇਰਾ ਪੁਆਇੰਟ ਹੋਰ ਸੀ ਵੀ ਜੇ ਬੱਸਾਂ ਮਤਲਬ ਪੈਰਲਲ ਚਲਾ ਵੀ ਦਿੰਦੇ ਆ, ਕੀ ਉਹ ਬੱਸਾਂ ਥਾਂ ਨਹੀਂ ਘੇਰਨਗੀਆਂ, ਉੱਡ ਕੇ ਜਾਣਗੀਆਂ?
ਹੂੰ ਹੂੰ ਨਹੀਂ, ਸ਼ਹਿਰ 'ਚ ਤਾਂ ਟ੍ਰੈਫਿਕ ਉਵੇਂ ਹੀ ਰਹੂਗਾ ਨਾ ਫਿਰ।
ਉਹੀ ਗੱਲ ਹੈ।
ਸ਼ਹਿਰ 'ਚ ਟਰੈ- ਮੇਰੀ ਗੱਲ ਸੁਣੋ ਹੁਣ ਅਰਸ਼, ਹਰ ਸਾਲ ਬਠਿੰਡੇ ਦੇਖੋ ਗੱਡੀਆਂ ਕਿੰਨੀਆਂ ਨਿਕਲ ਰਹੀਆਂ। ਇਸ ਸਮੱਸਿਆ ਨੂੰ ਸਮਝੋ, ਸਾਡੀਆਂ ਦਿੱਕਤਾਂ ਸ਼ਹਿਰਾਂ ਦੀਆਂ ਗੱਡੀਆਂ ਨਾਲ ਜੁੜੀਆਂ ਹੋਈਆਂ।
ਬਿਲਕੁਲ।
ਕੁਛ ਕੁ ਸੜਕਾਂ ਦੇ ਉੱਤੇ ਸਾਨੂੰ ਗੱਡੀਆਂ ਬੰਦ ਕਰਨੀਆਂ ਹੀ ਪੈਣੀਆਂ। ਹਾਲਾਂਕਿ ਤੁਸੀਂ ਮੈਨੂੰ ਕਹੋਗੇ ਵੀ ਧੋਬੀ ਬਾਜ਼ਾਰ ਵਾਲਾ ਕੇਸ, ਧੋਬੀ ਬਾਜ਼ਾਰ ਵਾਲਾ ਕੇਸ ਹੋਰ ਆ, ਉਹ ਬਾਜ਼ਾਰ ਆ, ਸੋ ਠੀਕ ਹੈ, ਉੱਥੇ ਉਹ ਲੋਕ ਜਾਂਦੇ ਸੀ ਜਿਨ੍ਹਾਂ ਦੀ ਕੋਲੇ ਆਪਦੀ ਗੱਡੀ ਅਗਲੇ ਲਾ ਦਿੰਦੇ ਸੀ।
ਬਾਜ਼ਾਰ ਹੈ, ਹੂੰ।
ਇਹ ਜੇ ਤੁਸੀਂ ਕਹਿੰਦੇ ਹੋ ਨਾ ਵੀ ਸਾਡੀ ਮੇਨ ਸੜਕ ਆ, ਇਹਦੇ ਤਾਂ ਨਹੀਂ ਅਸੀਂ ਲੱਗਣ ਦੇਣਾ, ਤਾਂ ਕੋਈ ਗੱਲ ਨਹੀਂ, ਤੁਸੀਂ ਗੱਡੀਆਂ ਨੂੰ ਡਾਇਵਰਟ ਕਰ ਸਕਦੇ ਹੋ। ਬਹੁਤ ਸ਼ਹਿਰਾਂ 'ਚ ਹੁੰਦੀਆਂ, ਲੁਧਿਆਣੇ ਵਾਂਗੂ ਐਲੀਵੇਟਡ ਬਣਾ ਦਿਓ, ਤਾਂ ਦੀ ਤਾਂ ਕੱਢ ਦਿਓ। ਤੁਹਾਡੇ ਤਾਂ ਖਜ਼ਾਨੇ ਭਰੇ ਆ, ਤੁਸੀਂ ਕਿਹੜਾ ਖਾਲੀ ਖਜ਼ਾਨੇ ਵਾਲੇ ਹੋ? ਮਨਪ੍ਰੀਤ ਬਾਦਲ ਨੂੰ ਤਾਂ ਕਹਿੰਦੇ ਸੀ ਨਾ ਵੀ ਇਹ ਪੀਪਾ ਮੰਤਰੀ ਆ, ਤੁਹਾਡੇ ਤਾਂ ਬਥੇਰੇ ਭਰੇ ਵੇ ਆ।
ਉਹ ਮੰਨ ਜਾਂਦੇ ਸੀ, ਇਹ ਮੰਨਦੇ ਨਹੀਂ, ਬਸ ਹਾਲ ਉਹੀ ਆ।
ਨਹੀਂ, ਕੀ ਪਤਾ ਘਰੇ ਘਰ ਘਰ ਤਾਂ ਭਰ ਹੀ ਲਿਆ, ਚੱਲ ਇੰਨਾ ਤਾਂ ਹੈਗਾ, ਘਰ ਵਾਲੇ ਤਾਂ ਪੀਪੇ ਤੋਂ ਖਜ਼ਾਨੇ ਬਣ ਗਏ ਨਾ, ਜਿਨ੍ਹਾਂ ਦੇ ਪੀਪੇ ਸੀ ਘਰੇ ਉਹ ਬਣ ਗਏ, ਹੋਰ ਤਾਂ ਕੋਈ ਨਹੀਂ ਨਾ। ਮੇਰੇ ਕਹਿਣ ਦਾ ਕਿ ਅਹ, ਸਿੱਧਾ ਸਪਸ਼ਟ ਹੈ ਕਿ ਤੁਹਾਡੇ ਕੋਲੇ ਹਜ਼ਾਰਾਂ ਹੱਲ ਹੈ, ਤੁਸੀਂ ਬਣਿਆ ਬਣਾਇਆ ਸਿਸਟਮ ਵਿਗਾੜਨਾ ਚਾਹੁੰਦੇ ਹੋ। ਹੁਣ ਇਹ ਕਹਿਣਗੇ ਵੀ ਬਾਕੀ ਸ਼ਹਿਰਾਂ ਦੇ ਨਹੀਂ ਗਏ, ਪਟਿਆਲੇ ਦਾ ਗਿਆ ਸੀ, ਕਦੇ ਰਿਵਿਊ ਲੈ ਕੇ ਦੇਖਿਆ ਤੁਸੀਂ ਪਟਿਆਲੇ ਵਾਲੇ ਬਾਜ਼ਾਰ ਦੇ ਪਹਿਲਾਂ ਵਾਲਿਆਂ ਦੇ ਨਾਲ? ਕਿੰਨਾ ਸੱਤਿਆਨਾਸ਼ ਮਾਰਿਆ ਉੱਥੇ, ਡਾਕਟਰਾਂ ਤੱਕ ਤੇ ਅਸਰ ਪਿਆ। ਇੱਕ ਦੋ ਆਪਾਂ ਜਾਣਦੇ ਹੁੰਦੇ ਹਾਂ ਜਿਹਨਾਂ ਦੀ ਇੰਟਰਵਿਊ ਕਰਨੀ ਕਰਨੀ ਆ, ਉਹਨਾਂ ਤੱਕ ਤੇ ਅਸਰ ਪੈਂਦਾ ਇਹ ਚੀਜ਼ਾਂ ਦਾ। ਇਹ ਆਮ ਬੰਦੇ ਨੇ ਆਉਣਾ, ਪਹਿਲਾਂ ਉੱਥੇ ਪਹੁੰਚੂਗਾ। ਹੁਣ ਪਟਿਆਲੇ ਦਾ ਬੱਸ ਸਟੈਂਡ ਆ, ਕੋਈ ਉਰਲੇ ਪਾਸੋਂ ਜਾ ਰਿਹਾ, ਠੀਕ ਆ, ਉਹ ਬੱਸ ਸਟੈਂਡ ਪਹੁੰਚਿਆ, ਫਿਰ ਉੱਥੋਂ ਈ ਰਿਕਸ਼ਾ ਜਾਂ ਆਟੋ ਕਰਾ ਕੇ ਪਹੁੰਚਿਆ, ਕਿੰਨਾ ਉਹਨਾਂ ਦਾ ਖਰਚਾ ਵੱਧਦਾ ਇਹ ਤੁਸੀਂ ਸੋਚ ਕੇ ਦੇਖੋ। ਅਰਸ਼, ਇਹ ਸਾਰੀਆਂ ਚੀਜ਼ਾਂ ਸਾਡੀਆਂ, ਜਦੋਂ ਸਾਡਾ ਦੁਕਾਨਦਾਰ ਪ੍ਰੈਸ਼ਰ 'ਚ ਹੈ, ਸਾਨੂੰ ਉਹਦੇ ਨਾਲ ਖੜਨਾ ਪਊਗਾ, ਉਹਦੀ ਪੀੜ ਸਮਝਣੀ ਪਊਗੀ। ਜਦੋਂ ਉਸ ਇਹ ਸਰਕਾਰਾਂ ਦਾ ਜ਼ੋਰ ਤਾਂ ਹੈਗਾ, ਉਹ ਤਾਂ ਕਿਸਾਨ ਵਰਸਸ ਵਪਾਰੀ ਥਾਂ ਥਾਂ ਤੇ ਬਣਾਉਣਗੇ, ਅਗਲਿਆਂ ਨੂੰ ਪੁੱਗਦੀ ਆ।
ਉਹ ਹੁਣ ਵਪਾਰੀ ਵਰਸਸ ਵਿਕਾਸ ਬਣਾਤਾ।
ਹਾਂ, ਹੁਣ ਵਪਾਰੀ ਵਰਸਸ ਵਿਕਾਸ ਬਣਾਤਾ। ਉਹਨਾਂ ਨੇ ਤਾਂ ਕਰਨਾ, ਉਹਨਾਂ ਦਾ ਕੰਮ ਆ, ਉਹਨਾਂ ਨੂੰ ਵੋਟਾਂ ਹੀ ਮਿਲਦੀਆਂ, ਪਰ ਇੱਕ ਦੂਜੇ ਦੀ ਪੀੜ ਸਮਝ ਕੇ ਸਮਾਜ ਚੱਲਦੇ ਆ, ਇਕੱਠੇ ਹੀ ਰਹਿੰਦੇ ਰਹੇ ਆ। ਸੰਵੇਦਨਾ ਹੁੰਦੀ ਆ ਕਿਸੇ ਦੀ, ਕਿਸੇ ਦੇ ਦਰਦ ਦੇ ਹਾਣੀ ਹੋ ਕੇ ਵਿਚਰਨਾ, ਉਹਨਾਂ ਬਾਰੇ ਸੋਚ ਕੇ ਉਹਨਾਂ ਦਾ ਸਾਥ ਦੇ ਕੇ। ਮੇਰਾ ਤਾਂ ਇਸ ਮਸਲੇ ਦੇ ਉੱਤੇ ਬਿਲਕੁਲ ਖੁੱਲ੍ਹ ਕੇ ਸਪਸ਼ਟ ਸਟੈਂਡ ਹੈ ਵੀ ਜੇ ਦੁਕਾਨਦਾਰ ਨਹੀਂ ਚਾਹੁੰਦੇ ਕਿਸੇ ਵੀ ਤਰ੍ਹਾਂ ਦਾ ਅੱਡਾ ਨਹੀਂ ਬਾਹਰ ਜਾਣਾ ਚਾਹੀਦਾ, ਕੋਈ ਮਤਲਬ ਹੀ ਨਹੀਂ ਬਣਦਾ ਜੀ।
ਧੰਨਵਾਦ ਬਾਈ। ਤਾਂ ਇਸ ਵੀਡੀਓ ਚ ਇੰਨਾ ਹੀ, ਤੁਸੀਂ ਜੁੜੇ ਰਹੋ akhar ਦੇ ਨਾਲ।